waheguru ਜੀ ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਬਿਨ ਕਰਮੈ ਨਾਉ ਨ ਪਾਈਐ, ਪੂਰੈ ਕਰਮ ਪਾਇਆ ਜਾਏ। ਹੇ ਭਾਈ, ਨਿਸ਼ਕਾਮ ਕਰਮਾਂ ਤੋਂ ਬਗੈਰ ਪਰਮੇਸ਼ਰ ਦਾ ਨਾਮ ਨਹੀਂ ਪਾਈਦਾ, ਪੂਰਿਆਂ ਕਰਮਾਂ ਕਰਕੇ ਹੀ ਪਾਇਆ ਜਾਂਦਾ ਹੈ। ਗੁਰਾਂ ਦੀ ਕਰਮੈ ਕੀਏ ਮਿਹਰ ਤੋਂ ਬਗੈਰ ਪ੍ਰਭੂ ਦਾ ਨਾਮ ਨਹੀਂ ਪਾਈਦਾ, ਪੂਰਿਆਂ ਗੁਰਾਂ ਦੀ ਕਰਮ ਕੀਏ ਬਖਸ਼ਿਸ਼ ਕਰਕੇ ਹੀ ਪਾਇਆ ਜਾਂਦਾ ਹੈ। ਨਾਨਕ ਨਦਰ ਕਰੇ ਜੇ ਆਪਣੀ, ਤਾ ਗੁਰਮਤਿ ਮੇਲ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ, ਜੇਕਰ waheguru ਆਪਣੀ ਕਿਰਪਾ ਮਿਹਰ ਦ੍ਰਿਸ਼ਟੀ ਕਰ ਦੇਵੇ ਤਦ ਹੀ ਗੁਰਮਤਿ ਗੁਰ ਸਿੱਖਿਆ ਦੁਆਰਾ ਦੁਬਾਰਾ ਸਤਸੰਗਤ ਦੇ ਮੇਲ ਵਿੱਚ ਮਿਲਾਉਂਦਾ ਹੈ। ਜਿਹੜੇ ਇਸ ਦਾਤ ਤੋਂ ਵਾਂਝੇ ਹਨ, ਉਹਨਾਂ ਦੀ ਜਿਉਂਦਿਆਂ ਤੇ ਮਰਿਆਂ ਦੀ ਕੈਸੀ ਹਾਲਤ ਹੁੰਦੀ ਆ, ਉਸ ਬਾਬਤ ਅੱਗੇ ਪਹਿਲੇ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਮਹੱਲੇ ਨੂੰ ਪ੍ਰਕਰਨ ਨਾਲ ਮੇਲ ਕੇ ਦਰਜ ਕਰਦੇ ਆ। ਮਹੱਲਾ ਤੀਜਾ। ਇਕ ਦੱਜੈ ਇਕ ਦੱਬੀਐ, ਇਕਨਾ ਕੁੱਤੇ ਖਾਹੇ। ਭਾਈ, ਇਕਨਾ ਦੇ ਸਰੀਰ ਨੂੰ ਚਿਖਾ ਵਿੱਚ ਦੱਜੈ ਸਾੜਿਆ ਜਾਂਦਾ ਹੈ ਤੇ ਇਕਨਾ ਦੇ ਸਰੀਰ ਨੂੰ ਕਬਰਾਂ ਵਿੱਚ ਪਾ ਕੇ ਦੱਬੀਐ ਕਹੀਏ ਦੱਬ ਦਿੱਤਾ ਜਾਂਦਾ ਹੈ, ਤੇ ਇਕਨਾ ਦੇ ਉਜਾੜਾਂ ਵਿੱਚ ਪਏ ਸਰੀਰਾਂ ਨੂੰ ਕੁੱਤੇ ਕਹੀਏ ਕੂਕਰ ਖਾ ਜਾਂਦੇ ਹਨ। ਇੱਕ ਪਾਣੀ ਵਿੱਚ ਉਸੱਟੀਐ, ਇੱਕ ਭੀ ਫਿਰ ਹੱਸਣ ਪਾਹੇ। ਇਕਨਾ ਦੇ ਸਰੀਰ ਨੂੰ ਪਾਣੀ ਜਲ ਵਿੱਚ ਉਸੱਟੀਐ ਵਿਸ਼ੇਸ਼ ਕਰਕੇ ਸੁੱਟਿਆ ਜਾਂਦਾ ਹੈ, ਭਾਵ ਦਰਿਆ ਗੰਗਾ ਆਦਿਕ ਵਿੱਚ ਜਲ ਪ੍ਰਵਾਹ ਕਰਨ ਰੂਪ ਸੁੱਟਿਆ ਜਾਂਦਾ ਹੈ। ਭੀ ਪੁਨ੍ਹਾ ਇੱਕ ਪਾਰਸੀ ਲੋਕ ਫਿਰ ਸਰੀਰ ਨੂੰ ਹੱਸਣ ਗਈ ਪਾਣੀ ਬਿਨਾਂ ਭਾਵ ਸੁੱਕੇ ਖੂਹ ਵਿੱਚ ਪਾ ਦਿੰਦੇ ਆ। ਨਾਨਕ ਏਵ ਨ ਜਾਪਈ ਕਿੱਥੈ ਜਾਏ ਸਮਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਏਵ ਇਉਂ ਸਾੜਨ, ਦੱਬਣ, ਪਾਣੀ ਵਿੱਚ ਸੁੱਟਣ ਜਾਂ ਸੁੱਕੇ ਖੂਹਾਂ ਉੱਪਰ ਧਰਨ ਨਾਲ ਇਹ ਨਹੀਂ ਜਾਣਿਆ ਜਾਂਦਾ ਕਿ ਜੀਵ ਆਤਮਾ ਕਿੱਥੇ ਜਾਂਦਾ ਹੈ ਤੇ ਜਾ ਕੇ ਕਿੱਥੇ ਸਮਾਵੇਗਾ, ਭਾਵ ਵਾਸਨਾ ਅਨੁਸਾਰ ਹੀ ਕਿਸੇ ਹੋਰ ਜੂਨ ਵਿੱਚ ਜਾ ਕੇ ਸਮਾਉਣਗੇ। ਪੌੜੀ। ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਪਾਤਸ਼ਾਹ ਫਰਮਾਉਂਦੇ, ਉਹਨਾਂ ਦਾ ਖਾਧਾ ਹੋਇਆ ਖਾਇਆ ਪਦਾਰਥ, ਬਸਤਰ ਪਹਿਨਿਆ ਹੋਇਆ, ਸਰਵਣ ਗਿਆਨ ਰੂਪੀ ਪਦਾਰਥ ਨੂੰ ਖਾਣਾ, ਮੰਨਣ ਗਿਆਨ ਰੂਪੀ ਬਸਤਰਾਂ ਦਾ ਪਹਿਨਣਾ ਤੇ ਮਾਇਆ ਨੂੰ ਦਾਨ ਵਿੱਚ ਵਰਤਣਾ, ਇਹ ਸਾਰਾ ਕੁਝ ਹੀ ਪਵਿੱਤਰ ਹੈ, ਜਿਹੜੇ ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ। ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਇ ਵਰਸਾਤੇ। ਉਹਨਾਂ ਦੇ ਕੱਚੇ ਘਰ ਮਕਾਨ, ਪੱਕੇ ਮੰਦਰ, ਮਹਿਲ ਆਲੀਸ਼ਾਨ ਗੁੰਮਟੀਆਂ ਕੱਢ ਕੇ ਬਣਾਈਆਂ ਹੋਈਆਂ ਹਵੇਲੀਆਂ ਤੇ ਮੁਸਾਫਰਾਂ ਲਈ ਬਣਾਈਆਂ ਸਰਾਈ ਸਰਾਵਾਂ ਆਦਿਕ ਸਾਰੇ ਪਵਿੱਤਰ ਹਨ। ਜਿਨ੍ਹਾਂ ਮਕਾਨਾਂ ਦੇ ਵਿੱਚ ਗੁਰਮੁਖ ਜਨ, ਸੇਵਕ ਦਾਸ, ਸਿੱਖੀ ਨੂੰ ਕਮਾਉਣ ਵਾਲੇ ਸਿੱਖ ਅਤੇ ਅਭਿਆਗਤ ਸਾਹਮਣੇ ਆਇਆ ਪੁਰਖ ਭਾਵ ਅਤਿਥੀ ਸਾਧੂ ਜੋ ਫਕੀਰ ਭਜਨ ਕਰੇ ਪਰ ਤਿਆਗੀ ਹੋਵੇ ਇਤਿਆਦਿ ਜਾ ਕੇ ਵਰਸਾਤੇ ਲਾਭ ਉਠਾਉਂਦੇ ਆ, ਭਾਵ ਸੁੱਖ ਪਾਉਂਦੇ ਹਨ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ੍ਹ ਜਾਤੇ। ਉਹਨਾਂ ਦੇ ਤੁਰੇ ਘੋੜੇ ਜੀਨ ਕਾਠੀਆਂ ਤੇ ਖੁਰਗੀਰ ਖੁਰਜੀ ਭਾਵ ਕਾਠੀਆਂ ਦੇ ਨੀਚੇ ਪਾਉਣ ਵਾਲੇ ਬਸਤਰ ਆਦਿ ਸਾਰੇ ਪਵਿੱਤਰ ਹਨ। ਜਿਨ੍ਹਾਂ ਉੱਤੇ ਗੁਰਮੁਖ ਜਨ ਸਿੱਖੀ ਨੂੰ ਕਮਾਉਣ ਵਾਲੇ ਸਿੱਖ, ਸਾਧਨਾ ਕਰਨ ਵਾਲੇ ਸ੍ਰੇਸ਼ਟ ਪੁਰਖ ਤੇ ਸੰਤ ਸ਼ਾਂਤ ਆਤਮਾ ਸਾਸ ਗਰਾਸ ਨਾਮ ਜਪਣ ਵਾਲੇ ਪੁਰਖ ਚੜ੍ਹ ਕੇ ਜਾਂਦੇ ਹਨ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੈ ਹਰ ਹਰ RAM ਨਾਮ ਹਰ ਸਾਤੇ। ਉਹਨਾਂ ਪੁਰਖਾਂ ਦੇ ਨਿਤ ਨਿਮਿਤ ਆਦਿ ਕਰਮ ਧਰਮ ਜਗ ਆਦਿ ਪੁੰਨ ਕਰਮ ਤੇ ਪਰਉਪਕਾਰ ਦੇ ਕੰਮ ਆਦਿ ਸਾਰੇ ਪਵਿੱਤਰ ਹਨ। ਜੋ ਪੁਰਖ ਹਰੇਕ ਜੀਵਾਂ ਨੂੰ ਹਰੇ ਭਰੇ ਕਰਨ ਵਾਲੇ RAM ਵਿਆਪਕ ਸਾਤੇ ਸੱਚ ਸਰੂਪ ਪਰਮੇਸ਼ਰ ਦੇ ਨਾਮ ਦਾ ਮੁਖ ਦੁਆਰਾ ਬੋਲ ਕੇ ਅਭਿਆਸ ਕਰਦੇ ਆ। ਜਿਨ ਕੈ ਪੋਤੈ ਪੁੰਨ ਹੈ ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੇ। ਜਿਨ੍ਹਾਂ ਦੇ ਹਿਰਦੇ ਰੂਪੀ ਪੋਤੈ ਕਹੀਏ ਖਜ਼ਾਨੇ ਵਿੱਚ ਪੁੰਨ ਸ਼ੁਭ ਭਾਵ ਨਿਸ਼ਕਾਮ ਕਰਮ ਹਨ, ਉਹ ਗੁਰਮੁਖ ਸਿੱਖ ਗੁਰਾਂ ਦੇ ਪਹਿ ਪਾਸ ਉਪਦੇਸ਼ ਦੀ ਬ੍ਰਹਮ ਗਿਆਨ ਨਾਮ ਦੀ ਪ੍ਰਾਪਤੀ ਕਰਨ ਵਾਸਤੇ ਜਾਤੇ ਕਹੀਏ ਜਾਂਦੇ ਹਨ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਵੋ ਘੁੱਥਿਆ ਹਲਤ ਪਲਤ ਸਭ ਜਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਪਰਮੇਸ਼ਰ ਦੇ ਨਾਮ ਤੋਂ ਘੁੱਥਿਆ ਭੁੱਲੇ ਹੋਏ ਮਨੁੱਖਾਂ ਦਾ ਹਲਤ ਲੋਕ ਪਲਤ ਪਰਲੋਕ ਵਿੱਚ ਸਾਰਾ ਨਿਸਫਲ ਚਲਾ ਜਾਂਦਾ ਹੈ। ਜਪ ਤਪ ਸੰਜਮ ਸਭ ਹਿਰ ਲਿਆ, ਮੁੱਠੀ ਦੂਜੈ ਭਾਏ। ਉਹਨਾਂ ਦਾ ਬਾਣੀ ਕਰਕੇ ਕੀਤਾ ਜਾਪ, ਸਰੀਰ ਕਰਕੇ ਕੋਈ ਜਲ ਧਾਰਾ ਆਦਿ ਕੀਤਾ ਤਪ, ਸੰਜਮ ਇੰਦਰੀਆਂ ਦਾ ਦਮਨ ਕੀਤਾ ਆਦਿ ਸਾਰਾ ਵਿਕਾਰਾਂ ਨੇ ਹਿਰ ਲਿਆ, ਚੁਰਾ ਲਿਆ ਹੈ, ਕਿਉਂਕਿ ਉਹਨਾਂ ਦੀ ਬੁੱਧੀ ਦੂਜੇ ਭਾਵ ਦਵੈਤ ਵਿੱਚ ਮੁੱਠੀ ਲੁੱਟੀ ਗਈ ਹੈ। ਜਮਦਰ ਬੱਧੇ ਮਾਰੀਐ ਬਹੁਤੀ ਮਿਲੈ ਸਜਾਏ। ਉਹ ਪੁਰਖ ਅੰਤ ਦੇ ਸਮੇਂ ਜਮਾਂ ਦੇ ਦਰ ਦਰਵਾਜ਼ੇ ਵਿੱਚ ਕੈਦੀਆਂ ਵਾਂਗ ਬੰਨੇ ਹੋਏ ਮਾਰੀਐ ਮਾਰੇ ਜਾਂਦੇ ਆ ਅਤੇ ਉਹਨਾਂ ਨੂੰ ਨਰਕਾਂ ਵਿੱਚ ਜੂਨਾਂ ਵਿੱਚ ਭਰਮਾਉਣ ਰੂਪੀ ਬਹੁਤੀ ਅਧਿਕ ਸਜ਼ਾ ਮਿਲਦੀ ਹੈ।
ਮਹੱਲਾ ਤੀਜਾ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਜੋ ਨਿੰਦਕ ਪੁਰਖ ਸ਼ਾਂਤ ਆਤਮਾ ਵਾਲੇ ਗੁਰਮੁਖਾਂ ਭਾਵ ਮਹਾਤਮਾ ਜਨਾਂ ਦੇ ਨਾਲ ਸਾਥ ਕਹੀਏ ਵੈਰ ਦੁਸ਼ਮਣੀ ਕਮਾਉਂਦੇ ਆ ਤੇ ਦੁਸ਼ਟਾਂ ਭੈੜੇ ਪੁਰਖਾਂ ਨਾਲ ਸਾਥ ਮਨ ਕਰਕੇ ਮੋਹ ਸਨੇਹ ਬਾਣੀ ਕਰਕੇ ਪਿਆਰ ਪ੍ਰੇਮ ਕਰਦੇ ਆ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮਹਿ ਵਾਰੋ ਵਾਰ। ਉਹਨਾਂ ਨੂੰ ਅੱਗੇ ਭਾਵ ਪਰਲੋਕ ਵਿੱਚ ਤੇ ਪਿੱਛੇ ਪਿੱਛੇ ਇਸ ਲੋਕ ਵਿੱਚ ਉੱਕਾ ਹੀ ਸੁੱਖ ਨਹੀਂ ਹੁੰਦਾ। ਉਹ ਤਾਂ ਵਾਰੋ ਵਾਰ ਮੁੜ ਮੁੜ ਕੇ ਜੰਮਦੇ ਮਰਦੇ ਜੂਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਤ੍ਰਿਸ਼ਨਾ ਕਦੇ ਨ ਬੁਝਈ, ਤ੍ਰਿਸ਼ਨਾ ਕਦੇ ਨ ਬੁਝਈ, ਦੁਬਿਧਾ ਹੋਏ ਖੁਆਰ। ਉਹਨਾਂ ਦੇ ਹਿਰਦੇ ਅੰਦਰੋਂ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਰੂਪੀ ਅੱਗ ਕਦੇ ਵੀ ਨਹੀਂ ਬੁਝਦੀ, ਮਿਟਦੀ। ਇਸ ਕਰਕੇ ਉਹ ਹਮੇਸ਼ਾ ਹੀ ਦੁਬਿਧਾ ਦਵੈਤ ਭਾਵ ਮਨ ਦੀ ਡਾਵਾਂਡੋਲ ਹਾਲਤ ਵਿੱਚ ਖੁਆਰ ਖਰਾਬ ਹੁੰਦੇ ਰਹਿੰਦੇ ਆ। ਮੋਹ ਕਾਲੇ ਤਿਨਾ ਨਿੰਦਕਾ ਤਿਤ ਸੱਚੈ ਦਰਬਾਰ। ਉਹਨਾਂ ਸੰਤਾਂ ਦੀ ਨਿੰਦਕਾ ਨਿੰਦਿਆ ਕਰਨ ਵਾਲੇ ਪੁਰਖਾਂ ਨੂੰ ਕਾਲੇ ਮੂੰਹ ਵਾਲੇ ਜਮ ਨਾਲ ਲੈ ਕੇ ਪਰਲੋਕ ਨੂੰ ਸਜ਼ਾ ਦੇਣ ਲਈ ਜਾਂਦੇ ਆ ਤੇ ਉਸ ਸੱਚੇ ਸੱਚੇ ਪਰਮੇਸ਼ਰ ਦੇ ਦਰਬਾਰ ਵਿੱਚ ਲਾਹਣਤਾਂ ਪਾਈਆਂ ਜਾਂਦੀਆਂ ਹਨ। ਉਹਨਾਂ ਨਿੰਦਕ ਪੁਰਖਾਂ ਦੇ ਉਸ ਸੱਚੇ ਪਰਮੇਸ਼ਰ ਦੇ ਸੱਚਖੰਡ ਰੂਪੀ ਦਰਬਾਰ ਵਿੱਚ ਮੂੰਹ ਕਾਲੇ ਕੀਤੇ ਜਾਂਦੇ ਆ। ਨਾਨਕ ਨਾਮ ਵਿਹੂਣਿਆ ਨਾ ਉਰਵਾਰ ਨਾ ਪਾਰ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜੋ ਪੁਰਖ ਪਰਮੇਸ਼ਰ ਦੇ ਨਾਮ ਜਪੇ ਤੋਂ ਵਿਹੂਣਿਆਂ ਬਗੈਰ ਹਨ, ਉਹਨਾਂ ਨੂੰ ਨਾ ਹੀ ਉਰਵਾਰ ਉਰਲੇ ਪਾਸੇ ਭਾਵ ਇਸ ਲੋਕ ਵਿੱਚ ਸੁੱਖ ਤੇ ਨਾ ਹੀ ਪਾਰ ਪਰਲੇ ਪਾਸੇ ਮੁਕਤੀ ਦਾ ਸੁੱਖ ਪ੍ਰਾਪਤ ਹੁੰਦਾ। ਪੌੜੀ। ਜੋ ਹਰ ਨਾਮ ਧਿਆਏ ਦੇ ਸੇ ਹਰ ਹਰ ਨਾਮ ਰਤੇ ਮਨ ਮਾਹੇ। ਜਿਹੜੇ ਗੁਰਮੁਖ ਜਨ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਆ, ਉਹ ਮਨ ਮਾਹੀ ਮਨ ਵਿੱਚ ਮਨ ਕਰਕੇ ਅੰਦਰੋਂ ਅੰਦਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਰਹਿੰਦੇ ਆ। ਜਿਨਾ ਮਨ ਚਿਤ ਇਕ ਆਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਜਿਨ੍ਹਾਂ ਪੁਰਖਾਂ ਨੇ ਮਨ ਹਿਰਦੇ ਦੀ ਚਿੱਤ ਚਿਤਵਨੀ ਦੁਆਰਾ ਇੱਕ ਅਦਵੈਤ ਸਰੂਪ ਪਰਮੇਸ਼ਰ ਨੂੰ ਆਰਾਧਿਆ, ਆਰਾਧਨਾ ਕੀਤਾ ਹੈ, ਉਹਨਾਂ ਨੂੰ ਇੱਕ ਪਰਮੇਸ਼ਰ ਤੋਂ ਬਗੈਰ ਦੂਸਰਾ ਹੋਰ ਕੋਈ ਵੀ ਪ੍ਰਤੀਤ ਨਹੀਂ ਹੁੰਦਾ। ਸੇਈ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਹੀ। ਉਹੀ ਪੁਰਖ ਪਰਮੇਸ਼ਰ ਦਾ ਸੇਵਨ ਭਜਨ ਕਰਦੇ ਆ, ਜਿਨ੍ਹਾਂ ਦੇ ਆਦਿ ਤੋਂ ਮਸਤਕ ਮੱਥੇ ਉੱਤੇ ਸੱਚੇ ਪਾਤਸ਼ਾਹ ਨੇ ਦੈਵੀ ਗੁਣਾਂ ਦੇ ਲੇਖ ਲਿਖਾਹੀ ਲਿਖਣਾ ਕੀਤੇ ਆ, ਜਿਨ੍ਹਾਂ ਦੇ ਧੁਰੋਂ ਅੰਤঃਕਰਨ ਰੂਪੀ ਮੱਥੇ ਉੱਤੇ ਗੁਰਾਂ ਨੇ ਭਾਵਨਾ ਰੂਪ ਲੇਖ ਲਿਖਣਾ ਕੀਤੇ ਹਨ। ਹਰ ਕੇ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਹੀ।
ਉਹ ਗੁਰਮੁਖ ਜਨ ਨਿਤਾ ਪ੍ਰਤੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ ਤੇ ਆਪ ਪਰਮੇਸ਼ਰ ਦੇ ਗੁਣ ਗਾ ਕੇ ਹੋਰਨਾਂ ਤੋਂ ਪਰਮੇਸ਼ਰ ਦੇ ਗੁਣ ਗਵਾ ਕੇ ਦੈਵੀ ਗੁਣਾਂ ਵਾਲੇ ਪਰਮੇਸ਼ਰ ਦਾ ਗਿਆਨ ਸਮਝਾ ਦਿੰਦੇ ਆ। ਵਡਿਆਈ ਵੱਡੀ ਗੁਰਮੁਖਾਂ ਗੁਰ ਪੂਰੈ ਹਰ ਨਾਮ ਸਮਾਹੀ। ਉਹਨਾਂ ਗੁਰਮੁਖਾਂ ਦੀ ਉੱਚੀ ਵਡਿਆਈ ਮਹਿਮਾ ਹੈ ਜੋ ਪੂਰਿਆਂ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦੇ ਹਨ, ਲੀਨ ਹੋ ਜਾਂਦੇ ਹਨ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸਤਿਗੁਰਾਂ ਦੀ ਸੇਵਾ ਟਹਿਲ ਬੜੀ ਗਾਖੜੀ ਹੁੰਦਾ, ਔਖੀ ਕਠਨ ਹੈ, ਕਿਉਂਕਿ ਗੁਰਾਂ ਦੀ ਸੇਵਾ ਹੰਕਾਰ ਰੂਪੀ ਸਿਰ ਦੀਜੈ ਭੇਟਾ ਦੇ ਕੇ ਆਪਾ ਭਾਵ ਦੇਹ ਅਧਿਆਸ ਗਵਾ ਕੇ ਹੁੰਦੀ ਆ। ਸ਼ਬਦ ਮਰੈ ਫਿਰ ਨਾ ਮਰਹਿ ਤਾ ਸੇਵਾ ਪਵੈ ਸਭ ਥਾਏ। ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਜੀਵਤ ਭਾਵ ਤੋਂ ਮਰ ਜਾਂਦਾ ਹੈ, ਉਹ ਫਿਰ ਮੁੜ ਕੇ ਮੌਤ ਕਰਕੇ ਮਰਦਾ ਨਹੀਂ। ਤਦ ਹੀ ਉਸ ਦੀ ਸੇਵਾ ਟਹਿਲ ਕੀਤੀ ਹੋਈ ਸਾਰੀ waheguru ਦੇ ਦਰ ਰੂਪੀ ਥਾਂ ਵਿੱਚ ਪੈਂਦੀ ਹੈ। ਸਾਰਿਆਂ ਨੂੰ ਸਰੂਪ ਰੂਪੀ ਥਾਂ ਪ੍ਰਾਪਤ ਹੁੰਦਾ ਹੈ। ਪਾਰਸ ਪਰਸਿਐ ਪਾਰਸ ਹੋਵੈ, ਸੱਚ ਰਹੈ ਲਿਵ ਲਾਏ। ਜੋ ਪੁਰਖ ਗੁਰਾਂ ਦੇ ਸ਼ਬਦ ਰੂਪੀ ਪਾਰਸ ਨੂੰ ਪਰਸਿਆ, ਪਰਸ ਛੋਹ ਕੇ ਸੱਚ ਸਤ ਸਰੂਪ ਵਿੱਚ ਲਿਵ ਬਿਰਤੀ ਲਗਾ ਕੇ ਰਹਿੰਦਾ ਹੈ, ਉਹ ਪਾਰਸ ਰੂਪ ਹੋ ਜਾਂਦਾ। ਜੋ ਗੁਰਮੁਖ ਜਨ ਦੇ ਪੰਜੇ ਗਿਆਨ ਇੰਦਰੇ ਮਨ ਤੇ ਬੁੱਧ ਗੁਰਾਂ ਰੂਪ ਪਾਰਸ ਨਾਲ ਪਰਸ ਕੇ ਬ੍ਰਹਮ ਗਿਆਨ ਰੂਪੀ ਪਾਰਸ ਦੀ ਪ੍ਰਾਪਤੀ ਵਾਲੇ ਹੋਏ ਆ, ਉਹ ਹਰ ਵਕਤ ਸੱਚੇ ਨਾਮ ਵਿੱਚ ਚਿੱਤ ਦੀ ਲਿਵ ਬਿਰਤੀ ਨੂੰ ਲਾ ਕੇ ਰਹਿੰਦਾ ਭਾਵ ਰੱਖਦਾ ਹੈ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਜਿਸ ਪੁਰਖ ਦੇ ਅੰਤঃਕਰਨ ਰੂਪੀ ਮੱਥੇ ਤੇ ਮਹਾਰਾਜ ਨੇ ਪੂਰਬ ਕਹੀਏ ਪੂਰਬਲਾ ਨਿਸ਼ਕਾਮ ਕਰਮ ਲਿਖ ਦਿੱਤਾ ਹੈ, ਲਿਖਿਆ ਹੁੰਦਾ, ਉਸ ਪੁਰਖ ਨੂੰ ਪਰਮੇਸ਼ਰ ਪ੍ਰਭੂ ਰੂਪ ਸਤਿਗੁਰੂ ਆਪ ਆ ਕੇ ਮਿਲਦਾ ਹੈ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੇ ਸੋ ਪਵੈ ਥਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਸਾਧਨਾਂ ਦੀ ਗਣਤੈ ਗਿਣਤੀ ਮਿਣਤੀ ਕਰਨ ਵਾਲਾ ਸੇਵਕ ਦਾਸ ਪਰਮੇਸ਼ਰ ਨੂੰ ਨਹੀਂ ਮਿਲ ਸਕਦਾ। ਜਿਸ ਨੂੰ ਆਪ ਪਰਮੇਸ਼ਰ ਬਖਸ਼ਦਾ ਹੈ, ਭਾਵ ਹੰਕਾਰ ਤੋਂ ਬਚਾ ਕੇ ਰੱਖਦੇ ਹਨ, ਉਹ ਪੁਰਖ ਸਰੂਪ ਰੂਪੀ ਥਾਂ ਨੂੰ ਪਾਉਂਦਾ ਭਾਵ ਪ੍ਰਾਪਤ ਕਰਦਾ ਹੈ। ਮਹੱਲਾ ਤੀਜਾ। ਮਹਿਲ ਕੁਮਹਿਲ ਨ ਜਾਣਨੀ, ਮੂਰਖ ਆਪਣੇ ਸੁਆਏ।
ਬੇਸਮਝ ਪੁਰਖ ਹਰ ਵਕਤ ਆਪਦੇ ਸੁਆਏ ਪ੍ਰਯੋਜਨ ਵਿੱਚ ਲੱਗੇ ਰਹਿੰਦੇ ਆ, ਵਿਸ਼ੇ ਭੋਗਣ ਦੇ ਸੁਆਏ ਸਵਾਦ ਵਿੱਚ ਲੱਗੇ ਰਹਿੰਦੇ ਆ। ਉਹ ਆਪਣੀ ਮਹਿਲ ਇਸਤਰੀ ਜਾਂ ਕੁਮਹਿਲ ਖੋਟੀ ਭਾਵ ਪਰਾਈ ਇਸਤਰੀ ਆਦਿ ਇਸ ਗੱਲ ਨੂੰ ਨਹੀਂ ਜਾਣਦੇ, ਭਾਵ ਹਰ ਵਕਤ ਵਿਕਾਰਾਂ ਵਿੱਚ ਹੀ ਲੱਗੇ ਰਹਿੰਦੇ ਆ। ਮਹਿਲ ਕੁਮਹਿਲ, ਬੁਰਾ ਭਲਾ, ਪਵਿੱਤਰ ਅਪਵਿੱਤਰ, ਆਤਮਾ ਅਨਾਤਮਾ, ਗਿਆਨ ਅਗਿਆਨ, ਮਹਿਲ ਸਤਸੰਗਤ ਤੇ ਕੁਮਹਿਲ ਕੁਸੰਗਤ ਨੂੰ ਨਹੀਂ ਜਾਣਦੇ। ਸ਼ਬਦ ਚੀਨੈ ਤਾ ਮਹਿਲ ਲਹੈ ਜੋਤੀ ਜੋਤ ਸਮਾਏ। ਪਰੰਤੂ ਜੇਕਰ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਚੀਨੈ ਜਾਣਨ ਤਾਂ ਸਰੂਪ ਰੂਪੀ ਥਾਂ ਨੂੰ ਲਹਿ ਪ੍ਰਾਪਤ ਕਰ ਲੈਣ ਤੇ ਉਹਨਾਂ ਦੀ ਪਰਤਕ ਜੋਤ ਜੋਤੀ ਪ੍ਰਕਾਸ਼ ਰੂਪ ਬ੍ਰਹਮ ਵਿੱਚ ਸਮਾ ਜਾਵੇ, ਅਭੇਦ ਹੋ ਜਾਵੇ। ਸਦਾ ਸੱਚੇ ਕਾ ਭਉ ਮਨ ਵਸੈ ਤਾ ਸਭਾ ਸੋਝੀ ਪਾਏ। ਜਿਨ੍ਹਾਂ ਪੁਰਖਾਂ ਦੇ ਮਨ ਹਿਰਦੇ ਵਿੱਚ ਸਦਾ ਹਮੇਸ਼ਾ ਸੱਚੇ ਪਰਮੇਸ਼ਰ ਦਾ ਭਉ ਡਰ ਵਸ ਜਾਂਦਾ ਹੈ, ਤਦ ਉਹ ਸਭਾ ਕਹੀਏ ਸਾਰੀ ਧਰਮ ਅਧਰਮ ਪਾਪ ਪੁੰਨ ਦੀ ਸੋਝੀ ਗਿਆਤ ਪਾ ਲੈਂਦੇ ਆ। ਸਤਿਗੁਰ ਆਪਣੇ ਘਰ ਵਰਤਦਾ ਆਪੇ ਲਏ ਮਿਲਾਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਹਮੇਸ਼ਾ ਆਪਣੇ ਕਹੀਏ ਆਪ ਦੇ ਸਤ ਸਰੂਪ ਰੂਪੀ ਘਰ ਵਿੱਚ ਵਰਤਦੇ ਵਿਆਪਕ ਹਨ, ਭਾਵ ਆਤਮ ਆਨੰਦੀ ਹਨ ਅਤੇ ਸ੍ਰੇਸ਼ਟ ਜਗਿਆਸੂ ਨੂੰ ਆਪ ਦੇ ਸਰੂਪ ਨਾਲ ਮੇਲ ਲੈਂਦੇ ਆ, ਆਪ ਹੀ waheguru ਨਾਲ ਮਿਲਾ ਲੈਂਦੇ ਆ। ਨਾਨਕ ਸਤਿਗੁਰ ਮਿਲਿਐ ਸਭ ਪੂਰੀ ਪਈ, ਜਿਸਨੋ ਕਿਰਪਾ ਕਰੇ ਰਜਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਸ ਪੁਰਖ ਉੱਤੇ ਰਜਾਏ ਆਗਿਆ ਕਰਨ ਵਾਲਾ ਪਰਮੇਸ਼ਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ, ਉਸ ਦੀ ਸਤਿਗੁਰੂ ਜੀ ਦੇ ਨਾਲ ਮਿਲਣ ਕਰਕੇ ਸਾਰੀ ਭਗਤੀ ਦੀ ਕਮਾਈ ਪੂਰਨ ਪਈ ਹੈ, ਭਾਵ ਸਭ ਪਤ ਆਬਰੋ ਪੂਰੀ ਪਈ ਹੈ। ਪੌੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਿਤਿਆ। ਪਰਮੇਸ਼ਰ waheguru ਦੀ ਪ੍ਰੇਮਾ ਭਗਤੀ ਕਮਾਉਣ ਵਾਲੇ ਪੁਰਖ ਧੰਨ ਹਨ ਤੇ ਤਿਨਾਂ ਉਹਨਾਂ ਭਗਤ ਜਨਾਂ ਦੇ ਭਾਗ ਲੇਖ ਵੀ ਧੰਨ ਧੰਨਤਾ ਦੇ ਯੋਗ ਹਨ, ਜਿਹੜੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਨਾਮ ਨੂੰ ਮੁਖ ਮੂੰਹ ਦੁਆਰਾ ਕਹਿਤਿਆ ਆਖਦੇ ਆ। ਧੰਨ ਧੰਨ ਭਾਗ ਤਿਨਾਂ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆ। ਉਹਨਾਂ ਸੰਤ ਮਹਾਤਮਾ ਜਨਾਂ ਦੇ ਭਾਗ ਲੇਖ ਧੰਨ ਧੰਨ ਕਹੀਏ ਧੰਨਤਾ ਦੇ ਯੋਗ ਹਨ, ਜਿਹੜੇ ਪਰਮੇਸ਼ਰ ਦੇ ਜਸ ਕੀਰਤਨ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਸ਼ਰਵਣੀ ਕੰਨਾਂ ਨਾਲ ਸੁਣਤਿਆ ਸੁਣਦੇ ਰਹਿੰਦੇ ਆ। ਧੰਨ ਧੰਨ ਭਾਗ ਤਿਨਾਂ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਉਹਨਾਂ ਸਾਧ ਸ੍ਰੇਸ਼ਟ ਜਨਾਂ ਪੁਰਖਾਂ ਦੇ ਭਾਗ ਲੇਖ ਧੰਨ ਧੰਨ ਧੰਨਤਾ ਦੇ ਯੋਗ ਹਨ, ਜਿਹੜੇ ਪਰਮੇਸ਼ਰ ਦੇ ਕੀਰਤਨ ਜਸ ਨੂੰ ਗਾ ਕਰਕੇ ਗੁਣੀ ਗੁਣਵਾਨ ਜਨ ਪੁਰਖ ਗੁਣਾਂ ਦੀ ਵਿਚਾਰ ਕਰਨ ਵਾਲੇ ਤੱਤ ਬੇਤੇ ਬਣਤਿਆ ਬਣ ਜਾਂਦੇ ਆ। ਧੰਨ ਧੰਨ ਭਾਗ ਤਿਨਾਂ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤਿਆ। ਪਾਤਸ਼ਾਹ ਫਰਮਾਉਂਦੇ, ਉਹਨਾਂ ਗੁਰਮੁਖਾਂ ਦੇ ਭਾਗ ਲੇਖ ਧੰਨ ਧੰਨ ਧੰਨਤਾ ਦੇ ਯੋਗ ਹਨ, ਜਿਹੜੇ ਗੁਰਮੁਖ ਮੁਖੀ ਗੁਰਾਂ ਦੀ ਸਿੱਖਿਆ ਲੈ ਕੇ ਆਪਣੇ ਮਨ ਨੂੰ ਜਿਣਤਿਆ ਕਹੀਏ ਜਿੱਤ ਲੈਂਦੇ ਆ। ਸਭ ਦੂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜਤਿਆ। ਉਹਨਾਂ ਗੁਰਸਿੱਖਾਂ ਦੇ ਸਾਰਿਆਂ ਦੂ ਕਹੀਏ ਤੋਂ ਵੱਡੇ ਚੰਗੇ ਭਾਗ ਲੇਖ ਹਨ, ਜਿਹੜੇ ਗੁਰਸਿੱਖ ਗੁਰ ਸਤਿਗੁਰਾਂ ਦੇ ਚਰਨੀ ਪੜਤਿਆ ਪੈਂਦੇ ਆ, ਜੋ ਉਪਰੋਕਤ ਚਾਰ ਅਵਸਥਾਵਾਂ ਨੂੰ ਪਾ ਕੇ ਫੇਰ ਵੀ ਗੁਰਾਂ ਦੇ ਚਰਨਾਂ 'ਤੇ ਪੈਂਦੇ ਹਨ ਤੇ ਆਪਾ ਨਹੀਂ ਜਣਾਉਂਦੇ, ਉਹਨਾਂ ਗੁਰਸਿੱਖਾਂ ਦੇ ਸਾਰਿਆਂ ਤੋਂ ਵੱਡੇ ਭਾਗ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।